ਪੰਜਾਬ ਦੀ ਧਰਤੀ ਨੂੰ ਪੰਜਾਬ ਦੇ ਪਾਣੀ ਨੂੰ ਪਿਆਰ ਕਰਨ ਵਾਲੇ ਲੋਕ ਦਸਾਂ ਉਹਦੀ ਕਮਾਈ ਕਰਦੇ ਵਾਲੇ ਲੋਕ ਮਾਵਾ ਭੈਣਾ ਇੱਥੇ ਆਈਆਂ ਨੇ ਕਿਉਂਕਿ ਜੇ ਸਾਡਾ ਪਾਣੀ ਚੱਲਦਾ ਤਾਂ ਸਾਡਾ ਚੁੱਲ੍ਹਾ ਚੱਲਦਾ ਹੈ ਸੋ ਅੱਜ ਗੱਲ ਪਾਣੀਆਂ ਦੀ ਨਹੀਂ ਗੱਲ ਸਾਡੇ ਚੁੱਲਿਆਂ ਦੀ ਅੱਗ ਦੀ ਹੈ ਔਰ ਲੀਗਲੀ ਬਿਲਕੁਲ ਸਹੀ ਹੈ ਆਪਣੇ ਹਿੱਸੇ ਦਾ ਪਾਣੀ ਬਲਕਿ ਉਹ ਤੋਂ ਵੱਧ 31 ਮਾਰਚ ਤੱਕ ਇਹ ਵਰਤ ਚੁੱਕੇ ਨੇ ਹਰਿਆਣਾ ਵਾਲੇ। ਇਹੀ ਬੀਬੀਐਮਬੀ ਇਸੇ ਬੀਬੀਐਮਬੀ ਦੇ ਚੇਅਰਮੈਨ ਨੇ ਮੀਟਿੰਗ ਕਰਕੇ 21 ਮਈ ਤੱਕ ਪਾਣੀ ਪਰ 21 ਮਈ ਨੂੰ ਪਿਛਲੀ ਨੂੰ 6 ਚਿੱਠੀਆਂ ਲਿਖੀਆਂ ਸੀ ਇਹਨਾਂ ਨੂੰ 6 ਮਹੀਨੇ ਹਰ ਮਹੀਨੇ ਮੀਟਿੰਗ ਹੁੰਦੀ ਹੈ ਇਹਨਾਂ ਦੀ। ਹਰੇਕ ਚਿੱਠੀ 'ਚ ਕਹਿੰਦੇ ਸੀ ਹਰਿਆਣੇ ਵਾਲਿਓ ਤੁਹਾਡਾ ਪਾਣੀ ਘਟੂਗਾ ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ। ਅਸੀਂ ਨੀ ਅਸਲ ਸਾਡੇ ਕੋਲ ਆਪਣੀਆਂ ਕਸੀਆਂ ਅਵਦੇਸੀ 10000 ਏਕੜ ਦਾ ਆਪਣੀ ਜ਼ਿਲ੍ਹੇ ਚ ਪਹਿਲੀ ਵਾਰ ਪਾਣੀ ਪੁੱਜੇ ਜੀ ਤੁਸੀਂ ਇਹਦਾ ਸੰਜਮ ਨਾ ਬੋਲੋ ਨਹੀਂ ਬਲੇ ਪ੍ਰਾਧਾਨਤਾ ਭਈ ਉਹ ਜੀ ਦੇਖੋ ਚਲੋ ਅਸੀਂ ਹਾਈ ਕੋਰਟ ਚਲੇ ਗਏ ਪਹਿਲਾਂ ਤਾਂ ਬੀਬੀਐਮ ਵੀ ਦਾ ਹਾਈ ਕੋਰਟ ਜਾਣਾ ਕਿ ਬੰਦ ਹੈ ਫਰੀਦਾ ਬਾਜੀ ਬੀਬੀਐਮ ਵੀ ਕਿਤੇ ਹੈ ਬੀਬੀਐਮ ਵੀ 70% ਬਸ ਕਰ ਸਾਹਿਬ ਅਰੇ ਹਾਂ ਜਾਬਰ ਬੀਬੀਐਮ ਵੀ ਆਪ ਜਾ ਰਹੀ ਹੈ ਜਿਹੜਾ ਵਕੀਲ ਕੀਤਾ ਹੋਊਗਾ ਕੱਲ ਉਹਦਾ 60% ਉਹਦੀ ਫੀਸ ਪੰਜਾਬ ਦੇ ਕੋਲ ਪੰਜਾਬ ਆਪ ਦੇ ਵਿਰੁੱਧ ਵਕੀਲ ਕਰ ਰਿਹਾ ਹੈ ਜੀ ਦੱਸਣ 60% ਜੀ ਮਤਲਬ ਸਾਡਾ 2 ਲੱਖ ਨੇ ਤੇ 1 ਲੱਖ 20 ਹਜ਼ਾਰ ਸਾਡਾ ਅਸੀਂ ਆਪ ਦੇ ਵਿਰੁੱਧ ਵਕੀਲ ਕਰ ਰਹੇ ਹਾਂ ਮਲੇ ਇਹਨਾਂ ਨੂੰ ਕੋਰਟ ਤੇ ਇਕ ਕਲੀਅਰ ਤਾਂ ਜੋ ਪਹਿਲਾਂ ਤੇ ਆਰਡਰ ਕਰ ਦੇਣੇ ਇੱਕ ਬੰਦਾ ਜੋੜ ਹੈ ਚੇਅਰਮੈਨ ਸਾਹਿਬ ਲੋਹਾਂਡਾ ਆ ਗਏ ਥੇ ਪੰਜਾਬ ਦੇ ਹਿੱਸੇ ਦਾ 200 ਕਿਊਸਿਕ ਪਾਣੀ ਬੰਦ ਕਰਕੇ ਕਹਿਣੇ ਨੂੰ ਚੜਤਾ ਸਵੈਰਿੰਗ ਲਾਜੀ ਕਹਿਣਾ ਰਿਆ ਇਹ ਕੌਣ ਹੁੰਦੇ ਆ ਵੀ ਇਹ ਕਰਨ ਵਾਲੇ ਹੁਣ ਸਰੋਤ ਜਦੋਂ ਯਾਦ ਆਦਾ ਕਿ ਪਹਿਲਾਂ ਨਾ ਇਹਨਾਂ ਕੋਲ ਵੀ ਹੋਤਰ ਹੈ ਹਾਈਕੋਰਟ ਦਾ ਹਾਈਕੋਰਟ ਰੀਕ ਕੀ ਹੈ ਹਾਈਕੋਰਟ ਨੇ ਕਿਹਾ ਅੱਲਾ ਜੇ ਜੋ 2 ਤਰੀਕ ਨੂੰ ਦਿੱਲੀ ਮੀਟਿੰਗ ਹੋਈ ਸੀ ਗੈਸ ਸਤਿ ਨਾਲ ਉਹਦਾ ਜਿਹੜਾ ਡਿਸੀਜਨ ਹੈ ਉਹ ਇੰਪਲੀਮੈਂਟ ਉਹਦੇ ਕੋਲ ਸੀ ਉਹਦਾ ਅਡਵਾਈਸ ਹੀ ਤੱਕ ਹੈ ਲਾਤੀ ਲਈਏ ਜੇ ਭਾਈ ਲੈ ਕੇ ਇੱਕ ਦੇਖ ਲਓ ਅਗਰ ਮੱਝੀ ਜੀ ਪਾਣੀ ਬੀਸੀ ਬਸ ਨਹੀਂ ਕੁਝ ਹੋਰ ਗੈਰੀ ਸਵੇਰੀ ਆਗੇ ਚ ਆਪ ਖੋਲਣੇ ਚ ਮੈਂ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈਗੇ ਤਾਂ ਉੱਚ ਵੀ ਆਪਣੀ ਮੂਹਰੇ ਆ ਪੰਜਾਬ ਵਾਲੇ ਆ ਇਹ ਮੁਸੀਬਤ ਨੂੰ ਮੌਕਾ ਦੇਖਦੇ ਨੇ ਜੇ ਪੰਜਾਬ ਪਾਣੀਆਂ ਪਿੱਛੇ ਅਨਰਸਟ ਹੋ ਗਿਆ ਪੰਜਾਬ ਤੋਂ ਕੁਝ ਇਸ ਤਰ੍ਹਾਂ ਦਾ ਹੋ ਗਿਆ ਅਜਿਵੇਂ ਕਹਿੰਦੇ ਕੋਣ ਹੋਗਾ ਬੀਬੀਐਮਪੀ ਹੋਊਗੀ ਜਾਂ ਬੀਜੇਪੀ ਇਹ ਮਤਲਬ ਪਾਕਿਸਤਾਨ ਫੈਲਾ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਦੀ ਪਹੇ ਪੁਲਿਸ ਕਿੱਥੇ ਕਿੱਥੇ ਲਾ ਦੇਵੇ ਸਾਰੀ ਪੁਲਿਸ ਸਾਡੀ ਬਾਰਡਰ ਤੇ ਆਈ ਕੇ ਨੌਂ ਪੈ ਰਹੀ ਆਉਂਦੇ ਆਹ ਤਰਕੀਆਂ ਨੂੰ ਕੀ ਸੁਝੀਏ ਮੈਂ ਛੱਡਣਾ ਆਉਂਗਾ ਪੁਲੀਸ ਕਿਵੇਂ ਧੰਨੜੇ ਪੁਲੀਸ ਕੋਈ ਆਰਡਰ ਨਹੀਂ ਕੋਈ ਇਹਨਾਂ ਕੋਲੇ ਲੀਗਲ ਕਾਰਜ ਨਹੀਂ ਸਾਡੇ ਵਕੀਲ ਸਾਹਿਬ ਏਜੀ ਖੜੇ ਆ ਗਏ ਨਾਲ ਦੇ ਸੀ ਸਮਝਾਇਆ ਵੀ ਭਾਈ ਇੱਥੇ ਨਾ ਆਓ ਇੱਥੇ ਲੋਕ ਜੀ ਹੋਰ ਅਸਰ ਤੁਸੀਂ ਚਲੋ ਥੋੜਾ ਜਿਹਾ ਸੰਜਮ ਰੱਖ ਤੁਸੀਂ ਬਿਲਕੁਲ ਜਿੰਦਾ ਹਟੇ ਹੋ ਜਿੰਦਾ ਹਟੇ ਚਲੋ ਕੋਈ ਅੱਪ ਵੀ ਕੋਈ ਆਇਆ ਰਹੇ ਅੰਕਨ ਵੀ ਜਿਸ ਨਾਲ ਇਹਨਾਂ ਨੂੰ ਕੋਈ ਮੌਕਾ ਮਿਲਿਆ ਪਰ ਮੈਨੂੰ ਲੱਗਦਾ ਇਹ ਮਨ ਉੱਪਰ ਪਰ ਮੂੰਹ ਕਰ ਲੀ ਜਿੰਦਾਬਾ ਜਿੰਦਾਬੋਸ ਪ੍ਰਕਾਸ਼ ਸਿੰਘ ਜਿੰਦਾਬਾ ਜੀ ਭਾਜੀ ਭੀਜਪੀ ਕਹਿੰਦੀ ਐ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ ਲੋਕਾਂ ਦਾ ਧਿਆਨ ਦੰਦਾ ਬੱਲੇ ਲੋਕਾਂ ਦੇ ਮਸਾਇਲਾਂ ਬੱਲੇ ਆਪਾਂ ਟੈਕਲ ਮੰਗਲਾ ਫੇਰ ਅੱਗੇ ਜਾਣ ਨਹੀਂ ਦਿੰਦੇ ਆਪਾਂ ਹਾਂਜੀ ਹੱਤ ਕਰਦੇ ਆ ਯਾਰ ਮਤਲਬ ਅਸੀਂ ਕੋਈ ਅਸੀਂ ਕੋਈ ਜਦੋਂ ਉਹ ਛੋਟੇ ਹੱਥ ਲਾ ਬਾਈ ਸਾਡੇ ਅੰਦਰ ਤਾਂ ਅਸੀਂ 91% ਦੇ ਵਰਤੇ ਆ ਜੇ ਪੰਜਾਬ ਤੋਂ 70 75 ਤੋਂ ਵੱਧ ਕਿਤੇ ਗਈ ਨਹੀਂ ਇਹ 100 ਤੋਂ ਘਟ ਕੇ ਆਈ 105 107 117 112 ਪਹਿਲਾਂ ਦੇ ਪਹਿਲਾਂ ਵਾਲੇ ਸੀ ਜਿਹੜੇ ਹੁਣ ਕੀ ਕਹੇ ਉਹ ਅਹੀਂ ਛੱਡ ਦੇਣੇ ਹੁਣ ਆਪਣੇ ਕੋਲ ਆਪਾਂ ਵਰਤਣ ਲੱਗੇ ਪਾਂਗੇ ਹਰੇ ਕੰਢੇ ਮੇਂ ਤੋਂ ਪਰ ਸੌਤੇ ਜਾਉਂਦੇ ਹਾਂ। ਅਪਨੇ ਹੋਰ ਹਜੇ ਪਾਈਪਾਂ ਪਾਉਣੀਆਂ ਨੇ ਹਜੇ ਕੱਸੀਆਂ ਫੂਲ ਚਲਾਉਣੀਆਂ ਜਿੜੀਆਂ। ਇਹ ਬਹੁਤ ਟੱਕੇਸ਼ਾਹੀ ਤਾਨਾਮशाही ਜਿਹੜੀ ਦੇਖਣ ਵਾਦਿ ਹੈ। ਇਹ ਚੇਰਮੈਨ ਖੁਦ ਆ ਗਿਆ। ਜਦ ਕਿ ਚੇਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ 60% BBMB ਚ ਅਸੀਂ ਹਾਂ। ਖਰਚਾ ਸਾਡਾ, ਤਨਖਾਹਾਂ ਸਾਡੀਆਂ। ਆ ਜਿਹੜੀ ਬਣਾਈ ਹੋਈ ਆ ਆ ਕਲੋਨੀਆਂ ਸਾਰਾ ਖਰਚਾ ਸਾਡਾ। ਸਾਡੀ ਜਮੀਨ। ਕੋਈ ਵੱਡੀ ਬੁਤਾਰ ਰਿਹਾ। ਬੋਟ ਅੱਛਾ ਬੋਟ ਇੱਕ ਹੀ ਪੂਈ ਹੈ ਪੰਜਾਬ ਦੀ ਵੀ ਇੱਕ ਬੋਟ ਹੈ 60% ਬਾਕੀ 40% ਤੇ ਹਰਿਆਣਾ ਰਾਜਸਥਾਨ ਇਹ ਮਾਝਾ ਤਿੰਨ ਨੇ ਤਿੰਨਾ ਦਾ 40% ਹਿੱਸਾ 40% ਹਾਤੀ ਤਿੰਨ ਆਪਾਂ ਸਾਠ% ਬੋੜ ਹੈ ਵੀ ਇੱਕ ਹੈ ਮਾਝੂ ਦੀ ਵੀ ਇੱਕ ਹੈ ਰਾਂਸਾ ਦੀ ਵੀ ਇੱਕ ਹੈ ਤਿੰਨ ਇੱਕ ਕਰਕੇ ਕਹਿਣ ਜਿੰਨੀ ਦੇਖਦੇ ਜਿੰਨੀ ਬੋਟ ਦੀ ਵੈਲਿਊ ਨਹੀਂ ਵੜਾਉਣਾ ਕਿ ਥੋੜੀ ਪਰ ਜੇ ਕੱਲਾ ਪੰਜਾਬ ਕੋਟ ਬਾਲੇ 7% ਇਵੇਂ ਜਿਦ ਤਨ ਕਿ ਇਹਦਾ ਗੱਡੀਆ ਬੰਦੇ ਪਹਿਲਾਂ ਕਿਹਨੇ ਧਿਆਨ ਨਹੀਂ ਦਿੱਤਾ ਪਹਿਲਾਂ ਵਾਲੇ ਜਿਹੜੇ ਆਪਣੇ ਹੱਥਾਂ ਸੀ ਨਾ ਉਹੜੇ ਵਾਲੇ ਜਿਹੜੇ ਨਾਲ ਇਹਨਾਂ ਦਾ ਅਦਨ ਸਭਾ ਦੇ ਵਿੱਚ ਸਪੈਸ਼ਲ ਇਹ ਗੱਲ ਦੱਸੀਏ ਕਿ ਪਹਿਲੇ ਨਹੀਂ ਬੰਦਤ ਹੋਦਾ ਆਪਿਆ ਅਸੀਂ ਕਿੱਥੋਂ ਦੀ ਪਾਣੀ ਤਾਂ 20 ਤਰੀਕ ਨੂੰ ਤੁਹਾਡਾ ਵੀ ਦੀ ਰਾਤ ਨੂੰ ਤੁਹਾਡਾ ਭੰਡਾ ਉਦੋਂ ਲੱਸੀ ਇਹ ਹੀ ਆ ਬੀਵੀਐਮਪੀ ਬੰਦੂ ਮੈਂ ਤਾਂ ਬੀਵੀਐਮਪੀ ਚ ਟਾਤੀ ਸਰ ਖਰਚਾ ਆਪੇ ਸਾਡੇ ਤੇ ਪਾਇਆ ਦੋ ਸੋ ਇਹਨੂੰ ਖਤਮ ਕਰਕੇ ਪੁਨਰ ਕਾਠਨ ਕਰੋ ਕੋਈ ਨਮਾ ਆਤ ਰੋਮੀਆ ਕਾਰੀ ਤੇ ਨਾ ਕੋਈ ਹੋਰ ਨਾ ਹੋ ਕੇ ਹੋਇਆ ਤੁਹ ਕੁਸਤੂਰੀ ਨੂੰ ਬੀਜੀ ਹੋਈ ਹਸਪਤਾਲ ਦੀ ਬੀਜੀ ਹੋਈ ਪੋਸਟ ਆਫਿਸ ਦੀ ਬੀਜੀ ਹੋਈ ਉਹਨਾਂ ਜ਼ਿਆਦਾ ਏਰੀਆ ਤੇ ਅੱਜ ਮੈਂ ਕਿਹਾ ਤੇ ਬਰੇਮੀ ਬਸ ਕੰਮ ਕੀ ਦੀ ਦੀ ਸਾਨੂੰ ਆਰਡਰ ਦੇਣਾ ਕਿ ਜੀ ਆ ਪਿੰਡ ਸਤਲੁਜ ਦੇ ਵਾਲ ਦੇ ਵਾਲੇ ਖਾਲੀ ਕਰਾ ਲਓ ਅਸੀਂ ਫੱਟਾ ਚੱਕਾਂਗੇ ਲੱਡਗੇਟ ਕੋਲ ਅਸੀਂ ਤਾਂ ਅਹੀ ਲੋਕਾਂ ਨੂੰ ਕੱਢਦੇ ਨਹੀਂ ਆਉਣਾ ਚਾਹੀਦਾ ਫੇਰ ਆਜ ਜੀ ਬੰਦ ਕਰੂੰਗਾ ਪਾਣੀ ਹੋ ਉਹਨਾਂ ਦਾ ਨੂੰ ਕਹ ਬੁਲਾ ਦੇ ਲਾਗੋ ਕੰਦੀ ਪਟਾ ਚੱਕਾ ਨਹੀਂ ਪਟਾ ਚੱਕਾ ਨਹੀਂ ਐਸੀ ਤੇ ਤਾਂ ਕਹਾ ਚਾਹ ਤਰੀ ਨਹੀਂ ਇਹ ਤਾਂ ਬਹੁਤ ਬੁੜੇ ਬੁੜੇ ਰਹੇ ਸੋ ਹੋਣੀ ਆ ਖਾਸ ਹੋ ਕੇ ਇਸ ਮੌਕੇ ਤੇ ਜਿਸ ਵੇਲੇ ਦੇਸ਼ ਇੱਕ ਬਹੁਤ ਵੱਡੀ ਜੰਗ ਦੇ ਵਿੱਚ ਪੁੱਜਾ ਉਸ ਵੇਲੇ ਤਾਂ ਇਹਨਾਂ ਨੂੰ ਆ ਗੱਲ ਕਰਨੀ ਹੋਣੀ ਕਿ ਕਿਹੜੀ ਫਸਲ ਬੀਜਣ ਲੱਗੇ ਨੇ ਜਿਹੜੀ ਹੱਥ ਦੇ ਨਾਲ ਚ ਪੱਟੇ ਹੋਵੇ ਅੱਠ ਦਿਨ ਬਾਅਦ ਤੇ ਕੀਹਤੇ ਨਾ ਦਿਨ ਬਾਦ ਗਰ 12 ਦਿਨ ਤੋਂ ਅੱਜ ਤੱਕ ਹੋ ਗਿਆ ਤੇ 12 ਦਿਨ ਬੈਸੀ ਮਿਲ ਜਾਣੀ ਹੈ ਇਹ ਪੀਣ ਵਾਸਤੇ ਦੇ ਰਹੇ ਹਨ ਮਾਨਗਲ ਦਾ ਆਪ ਕੀ ਰਿਹਾ 120 ਰੋਡ ਰਸੀ ਰਖਾਤੀ ਹੈ 1250 ਦਾ ਨਾਮ ਬਣਾ ਦੇ ਜਿਸ ਦਿਨ ਚ ਕਰਾਂਗੇ ਤੇ ਜੀ ਜੂਨ ਦਾ ਤੇ ਪੰਕੀਣ ਵਾਸਤੇ ਚਾਹੀਦੀ ਹੋਵੇ 1250 ਬਣਾ ਦੇ 1700 ਤੋਂ ਕਰਾਂਗੇ ਕੈਨੇਡਾ ਨੂੰ ਭੰਨਣ ਹਰੇ ਜਿਆਦੇ ਚਲੋ ਦੀਪਾ 250 ਜਾਂ 240 ਤੋਂ ਸਾਨੂੰ ਪੈਸਾ ਪੈਸਾ ਦੇ ਦੇਣਾ 100 ਤੋਂ 600 ਸੀ ਕਿ ਉਸੇ ਕਨੇਡਾ ਦੀ ਲੋਸ ਦੀ ਮਤਲਬ ਖਰਾਬ ਹੋ ਗਿਆ ਨਾ ਜਦੋਂ ਚਾਲ ਰਿਹਾ ਉਹ ਪੂਰ ਬੰਦ ਸਿਰਫ ਇਮਿਟੇਸ਼ਨ ਉਸ ਪਰ ਜਿਹੜੀਆਂ ਹੱਕਾਂ ਕਰਦੇ ਮੈਂ 4000 1500 ਫਿਰ ਮੰਤਨ ਨੂੰ ਇਨਕਲਾਬ ਜਿੰਦਾਬਾਦ ਜਿੰਦਾਬਾਦ ਕੀ ਗੱਲ ਹੈ ਕਿ ਉਗੜ ਉਗੜਾ ਉਗੜਾ ਵਿੱਚ ਸੇ ਚਾਉਂਦਾ ਜਿਹੜੇ ਦਿੰਦੇ ਆ ਉਹ ਵੀ ਨਹੀਂ ਇਸ ਬਤਲੇ ਨਾ ਰਹਾ ਆਪਣਾ ਉਹ 4000 ਮੰਨ ਕੇ ਘਰ ਦੇਣਾ ਧੰਨਵਾਦ ਤਾਂ ਕੀ ਕਰਨਾ ਕਿ ਆਹ ਭੁੱਖੇ ਪੰਗੇ ਲਈ ਜਾਂ ਸਰਕਾਰ ਚੇਅਰਮੈਨ ਆ ਗਿਆ ਤਾਂ ਤੁਹਾਨੂੰ ਸੋਚ ਪੁਣਾਈ ਨਹੀਂ ਹੈ ਠੀਕ ਹੈ ਪ੍ਰਸ਼ਾਸਨ ਮੁਰਦਾ ਸਿੱਪਟੇ ਮੜਿਆ ਕੋਈ ਰੌਲਾ ਨਹੀਂ ਸੀ ਇੱਕ ਦਿਨ ਤੱਕ ਕੋਈ ਰੌਲਾ ਕਰਕੇ ਫੈਸਲਾ ਬੀਬੀ ਐਮ ਬੀ ਦੇ ਸੁਨਾ ਅੰਤ ਲਿਖਿਆ ਹੋਇਆ ਹੈ ਨੋਰਮਲ ਮੀਟਿੰਗ ਕਰਨੀ ਹੈ ਮਹੀਨੇ ਦਾ ਨੋਟਿਸ ਐਮਰਜੈਂਸੀ ਮੀਟਿੰਗ ਕਰਨੀ ਇੱਕ ਹਫਤੇ ਦਾ ਨੋਟਿਸ ਦੇ ਕੇ ਚਾਰਤਰੰਗ ਦੇ ਨੋਟਿਸ ਦੇ ਨਹੀਂ ਬਿਨ੍ਹਾ ਲੀ ਮੀਟਿੰਗ ਇਲਲੀਗਲ ਹੈ ਜੋ ਲਿਆ ਗਿਆ ਫੈਸਲਾ ਨਹੀਂ ਅਸੀਂ ਦੱਸਿਆ ਹੈ ਕੋਰਟ ਹਾਈ ਕੋਰਟ ਕਹਿੰਦੀ ਠੀਕ ਹੈ ਕੁਛ ਨਹੀਂ ਜਿਹੜਾ ਇਹ ਜਿਹੜਾ ਪ੍ਰਭਾਤ ਕਿਉਂ ਕਿਉਂਕਿ ਜੋ ਜੁਰ ਬਨ ਪਹਿਲਾਂ ਤੋਂ ਮਿਲਦਾ ਰਿਹਾ ਦੱਸਦਾ ਪਹਿਲਾਂ ਇਹ ਪਹਿਲਾਂ ਮਿਲਦਾ ਰਿਹਾ ਹੱਥਾਂ ਨਾਲ ਕਿਉਂ ਲੈ ਆਤਾ ਪ੍ਰਾਣੀ ਤਾਂ ਹੈ ਨਾ ਸੋ ਇਸ ਕਰਕੇ ਮੈਂ ਸੋ ਮਤਲਬ ਕੋਈ ਇਹ ਨਹੀਂ ਹੈ ਕਿ ਅਸੀਂ ਇਹਨਾਂ ਨੂੰ ਕਿਤਾ ਤਾ ਕਰੀ ਹਰਿਆਣੇ ਦੇ ਲੋਕਾਂ ਦਾ ਕੋਈ ਬਸੂਰ ਆ ਜਿਹੜੀ ਭਾਜਪਾ ਕਰ ਰਹੀ ਹੈ ਨਾ ਇਹ ਕਹਿੰਦੇ ਹੁੰਦੇ ਨਾ ਆਪਦਾਨੇ ਸੇ ਅਫਸਰ ਕੂੜੇਗੇ ਆ ਗੂੜੇਗੇ ਇੱਕ ਪਾਸੇ ਇਸ ਤੋਂ ਸਿੱਧ ਪਈ ਇਹ ਕਿ ਆਹ ਬੁਕਾਰ ਦੇ ਜੋ ਹੁਣ ਸਾਰੇ ਲੋਕ ਇੱਧਰ-ਉੱਧਰ ਹੋਣ ਦੇ ਧਿਆਨ ਨਾਲ ਬੁਲਾਇਆ ਕੋਟ ਹੋਇਆ ਮੈਂ ਮੈਟਾਮ ਚਾਕੇ ਚਲੋ ਜੀ ਬਾਪੂ ਬੱਧੀ ਚੱਲ ਜਾਈਏ ਹਾਂ ਨਹੀਂ ਇਹ ਤਾਂ ਫਰਕ ਨਹੀਂ ਮੇਰੇ ਫਰਕ ਦਾ ਤੁਹਾਨੂੰ ਸਮਝ ਨਹੀਂ ਲੋਹ ਹਰਜ ਬਣਦਾ ਬੀਬੀਐਮਡੀ ਦੇ ਚੇਅਰਮੈਨ ਦਾ ਤੇ ਮੁੱਖ ਮੰਤਰੀ ਪੰਜਾਬ ਨੂੰ ਫੋਨ ਕਰੇ ਕਿ ਕਿ ਮੈਂ ਇੱਥੇ ਜਾ ਰਹੀ ਹਾਂ ਕਿ ਮੈਂ ਤੁਹਾਨੂੰ ਫੋਨ ਕਰਨਾ ਸੀ ਅਲੱਗ ਨਹੀਂ ਉਹ ਤੋਂ ਬਾਅਦ ਇਰੇ ਮੈਂ ਉਹਨੂੰ ਕਹਿੰਦਾ ਤੂੰ ਨਹੀਂ ਜਾਣਾ ਜਾ ਕੋਲ ਸਰੂਜ ਨੇ ਦੱਸਿਆ ਕਿ ਦੂਰ ਨੂੰ ਕੀ ਬੋਲ ਕਰਦੀ ਦੀ ਜਮਨਦਾਵਾਨੀ ਸੌਂਦੇ ਬਣਸੋ ਮੈਂ ਤੀਜੇ ਲਈ ਉਹ ਫੈਗਿਆ ਸੱਚੀ ਮਤਲਬ ਕਮਾਲ ਐਨੀ ਤਾਂ ਕੇਸ਼ਾਈ ਕਿ ਤਨ ਬੁੱਢੀ ਤੇ ਉਸ ਦਿਨ ਵੀ ਆਇਆ ਇਸੇ ਪਾਸ ਉਹ ਵੀ ਜਿਹੜਾ ਚਪਹਾਨ ਤੇ ਨਾ ਨੇ ਛੱਡ ਲਿਆ ਸੀ ਦੋਸਤਾਂ ਕੀਤੇ ਪਾਈਦਾ ਪੰਜਾਬ ਦਾ ਹੈ ਇਧਰੋਂ ਇਧਰੋਂ ਨੱਕ ਬੰਨ੍ਹ ਕੇ ਇਧਰੋਂ ਬੋਲਦਾ ਆਪ ਬਸ ਹੋ ਗਿਆ ਮਗਰ ਤੁਸੀਂ ਸਾਡੇ ਹੈ ਹੀ ਨਹੀਂ ਵੀਰ ਜਦੋਂ ਤੁਸੀਂ ਸਾਡੇ ਸਾਡੇ ਦਾ ਗ੍ਰੋਥ ਚਲਦੇ ਹੋ ਤੇ ਅਸੀਂ ਦੋੜਾ ਖਰਚਾ ਕਰਦੇ ਹਾਂ ਹਾਂ ਤੇ ਨਵੀਂ ਨਵਾਂ ਦੇਣ ਨੂੰ ਸੀ ਪੈਸੇ ਦੇ ਮੈਂ ਕਹਿੰਦਾ ਮੈਂ ਤੇ ਉਹ ਕੋਈ ਨਹੀਂ ਬਸ ਤਸਾਦ ਤੁਸੀਂ ਲੈਣਾ ਕਿਤੇ ਅਰਦਕੀ ਲਾ ਦੋ ਜਦੋਂ ਸਾਡੇ ਗ੍ਰੋਥ ਦੀ ਦੋਦੀ ਪੈਸੇ ਸੀ ਤੇ ਤੂੰ ਉਹ ਆ ਗਈ ਹੁਣ ਤਾਂ ਪੈਸਾ ਦੇਣ ਦੇ ਸਕਦਾ

ਫਿਰ ਜਦੋਂ ਹਮ ਗਏ ਅਸਵਾਦਾਂ ਦੇ ਜਿਹੜੀ ਕਿਤੇ ਰਵਾਨੀ ਵੀ ਨਹੀਂ ਸੀ ਉਹ ਤਾਂ ਜੀ ਉਹਨੂੰ ਨੁਕਸਨ ਹੋਰ ਲੱਗ ਰਹੀ ਸੀ ਬਸ ਦੇਖੋ ਪਰਮਾਨੈਂਟ ਦਾ ਟਾਈਮ ਆ ਗਿਆ ਜੀ ਐਸਮੈਜਰ ਕੱਢ ਲੈਂਦੇ ਸੀ ਐਸਮੈਜਰ ਦਾ ਸੀ ਕਹਿ ਰਹੇ ਸਨ ਐਸਮੈਜਰ ਤੇ ਸਿੱਧਾ ਕਹਿਤਾ ਤੁਸੀਂ ਰੱਖੋ ਜੇ ਕੋਈ ਪਿੱਛੇ ਅਬ ਸੁਭੀਨ ਕੋਲ ਨਹੀਂ ਕਹਿ ਵੀ ਜਤਨ ਮਿਹਰ ਬਣਾਉਂਦਾ ਜਾ ਬੱਚੇ ਅਬ ਸਿਰਫ ਜੀ ਦਾ ਹਾਲ ਹੀ ਹੈ ਹੀ ਨਹੀਂ ਸਰ ਅਸੀਂ ਤੇ ਕਿਹਾ ਅਸਲ ਹੈ ਨਹੀਂ ਐਸਪੀਐਲ ਦੇ ਨਾਲ ਦੇ ਵਿੱਚ ਲੱਗੋ ਇਹਨੂੰ ਵਾਈਐਸਆਰ ਜੰਮਨਾਪੁਰ ਤੋਂ ਸਤਲੁਜ ਜੰਮਨਾ ਜਿਹੜੀ ਹੈ ਜੁਫੀ ਤੋਂ ਲੈ ਕੇ ਦਿਹਾਰ ਪੰਪਨਾਲ ਉਪਰਾਦੇਸ਼ ਤੋਂ ਹੋਰ ਜਿਹੜੀ ਜਲੂਤ ਪਾਣੀ ਤੁਸੀਂ ਮਾਈਕ ਤੇ ਜਾ ਦਿਓ ਜਿਹੜਾ ਪਾਛ ਗਿਆ ਹੈ ਸਾਡੇ ਵਾਈਐਸਆਰ ਤੋਂ ਬਾਈ ਇਹ ਸੂਚਕ ਮਾਈਕ ਚੱਲ ਰਿਹਾ ਹੈ ਅੱਛਾ ਕਹਿੰਦੇ ਜੀ ਨਹਿਰ ਬਣਾਉਣੀ ਹੈ ਇਹ ਪਾਣੀ ਨਹੀਂ ਨਹੀਂ ਕਿ ਪਾਣੀ ਦੀ ਗੱਲ ਨਹੀਂ ਗੱਲ ਹੈ ਨਹਿਰ ਬਣਾਉਣੀ ਹੈ ਉਹ ਜੀ ਛੱਡੋਗੇ ਨਹਿਰ ਬਣਦੀ ਪਾਣੀ ਲੱਤਦਾ ਮੁਕੇ ਤੂੰ ਰਾਜੀ ਹੋ ਨਹਿਰ ਨੂੰ ਪਾਣੀ ਨਹੀਂ ਆ ਆ ਆ ਬੰਦੇ ਟੜਕਨੇ ਕੋਟਾਂ ਦੇ ਟੜਕਨੇ ਕੁਛ ਨਹੀਂ ਪਤਾ ਬਸ ਆਇੰਦਿਆ ਉਹ ਕਹਾਂ ਬੋ ਰਹਿਣਗੇ ਕਦੇ ਧਾਪ ਲੱਤੀ ਤੇ ਗਏ ਹਾਂ ਸਾਰੇ ਬੂਲ ਪਾਣੀ ਦੇ ਤਰਸੇ ਹਾਂ ਪਤਾ ਨਹੀਂ ਕੀ ਸੋਰੀ ਦੇ ਪੂਜੀਆਂ ਵਾਲੇ ਹੈਗੇ ਨੇ ਹੈ ਨਾ ਬਿਸਲੀਆਂ ਪਿੰਗੇ ਆ ਇਹਨਾਂ ਨੂੰ ਕੀ پتہ ਕਾਣੀ ਕੀ ਲੱਗਦਾ ਇਹਦਾ ਕੋਈ ਮੁੱਲ ਨਹੀਂ ਹੇਡਾ ਰੇਗਿਸਤਾਨ ਵਿੱਚ ਪਿਆਸਾਂ ਆਉਂਦੇ ਪਾਣੀ ਨੂੰ ਮੁੱਲ ਨਹੀਂ ਪਤਾ ਤੁਹਾਨੂੰ ਉਹ ਤੋਂ ਬਦੂ ਕੋਈ ਜਾਣਦਾ ਪਾਣੀ ਤਾਂ ਇਹ ਕਿਹੜੇ ਤਰ੍ਹਾਂ ਦਾ ਮੁੱਲ ਆ ਤਾਂ ਅਸੀਂ ਕੋਲ ਜਾਂਦੇ ਸਾਡੇ ਕੋਲ ਕੱਲਾ ਪਾਣੀ ਤਾਂ ਹੈ ਜਿਹੜਾ ਜਿਹੜਾ ਸਾਡੀ ਲੈਟ ਹੈ ਉਹ ਵੀ ਸਾਡੇ ਨੇ ਮੈਂ ਤੁਜੀ ਹਰਾਨ ਮੈਂ ਇਸ ਤਰ੍ਹਾਂ ਨਾ ਕਿ ਉਹ ਜਦੋਂ ਕਈ ਵਾਰੀ ਮੋਗੇ ਵਾਲੇ ਵੀ ਆ ਕੇ ਕਹਿੰਦੇ ਆ ਕਿ ਤੇਲ ਚਾਹੀਦਾ ਹੈ ਮੋਗੇ ਦਾ ਚਾਹੀਦਾ ਹੈ ਇਹਨੂੰ ਪਾਣੀ ਨਹੀਂ ਪੌਂਦਾ ਸੱਤ ਨਹੀਂ ਹੁੰਦਾ ਅਬੂਰ ਬਾਜਲ ਦਾ ਫਰੋਦ ਤੇਲ ਤੇ ਹਨ ਇਹ ਰੋਗਿਆਂ ਮਦਦ ਨੂੰ ਛਲਾ ਆਹ ਤਾਂ ਤੁਹਾਡਾ ਸਿਰ ਹੈ ਸਿਰ ਚ ਪਾਣੀ ਹੈ ਨਹੀਂ ਉੱਥੇ ਹੁਣ ਹੁਟੋੜ ਦੇ ਨਾ ਤੇ ਨਾ ਡੁੱਬ ਕੇ ਤੰਗਰੀ ਜਾਂਦੀ ਹੈ ਪਾਣੀ ਇਹਦੀ ਹੁਣ ਆਪਣਾ ਮੋਗੇ ਲਾ ਕੇ 10000 ਏਕੜ ਨੂੰ ਆਪ ਕਰਦੇ ਹਜੇ ਹੋਰ ਕਰਨੇ ਹੋਰ ਵੀ ਕਰਨਾ ਪਾਣੀ ਦੇ ਇਥੇ ਜੇ ਬਾਹਰ ਨਾ ਕਰਦੇ ਖੇਤ ਪਹਿਲਾਂ ਆ ਕੇ ਫੁੱਟੇ ਜਾਂਦੇ ਆਡੀਓ ਆ ਰਿਹਾ ਹੈ ਮਾਈਕ ਨੂੰ ਕੱਲੋਂ ਪਾਇਆ ਮੈਸੇਜ ਕਰਾਓ ਕਿਲੋਮੀਟਰ ਪਾਹ 500 ਕਿਲੋ ਬੰਨਸਾ ਉਹਦਾ ਮਾਈਕ ਤੁਸੀਂ ਦੇਖੋ ਨਾ ਤੁਹਾਨੂੰ ਪਾਇਆ ਕਿਤਾ ਪਾਣੀ ਪੋਲੀ ਆਇਆ ਸੀ ਪ੍ਰੋਮੋਟਰ ਦਾ ਨੰਬਰ ਸ਼ਹਿਰ ਪਿਆਸਾ ਲੀਕਰ ਵਾਲੀ ਮੈਨੂੰ ਵੀ ਪਤਾ ਮਾਈਕ ਆ ਰਿਹਾ ਹੈ ਇਹ ਪਿਆਰ ਦੇ ਬੈਕਸੰਦਰ ਸਰ ਜੀ ਕਹਿੰਦੇ ਨਾ ਨੈਗਲ ਜਾਰੀ ਹੈ ਜੀ ਮਾਜਾ ਤੋਂ ਅੱਜ ਤੱਕ ਤੁਹਾਡਾ ਸਾਥ ਦੇ ਲਈ ਬਹੁਤ ਕਿਉਂਕਿ ਲੜਾਈ ਨਹੀਂ ਹੋਣੀ ਹੈ ਉਹ ਤਾਂ ਨਹੀਂ ਹੋਣੀ ਹੈ ਸਰਦਨ ਦੇ ਵਿੱਚ ਭਗਵਾਨ ਤੁਮਨ ਹਮਾਰੇ ਸਾਥ ਹੈ ਸਾਥ ਹੈ ਸਾਥ ਹੈ ਉਸ ਕਰਕੇ ਮੈਂ ਤੁਨ ਸਵੇਰੇ ਸਵੇਰ ਤੋਂ ਇੱਕ ਹੋਰ ਸੰਕਟ ਪੈ ਗਿਆ ਕਿ ਤੁਹਾਨੂੰ ਆਖਾਉਣਾ ਪਿਆ ਸ਼ਾਂਤੀਪੁਰ ਨੂੰ ਕਿਸੇ ਤੇ ਰਛਨਾਈ ਕਰਨਾ ਪਤਾ ਆਪਾਂ ਨੇ ਕੋਈ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਕਰਨਾ ਜੀ ਨਾਲ ਮਾਈਕ ਦਿੱਤਾ ਕਹਿਣ ਦਾ ਮੌਕਾ ਨਹੀਂ ਮਾਈਕ ਦਿੱਤਾ ਹੈ ਨਾ ਜੁਬਾਨ ਨਾਲ ਨਹੀਂ ਜੀ ਕਹਾਣੀ ਹੋ ਰਹੀ ਹੈ ਉਹ ਇਹ ਪੈਕੇਟ ਹੈ ਜਿਹੜਾ ਪੈਕੇਟ ਜਾਂਦੀ ਹੈ ਆਪਾਂ ਕੁਝ ਕਰ ਸਕਦੇ ਹਾਂ ਉਸਨੂੰ ਉਸ ਦਿਨ ਵੀ ਮੈਂ ਵਰਦ ਨੂੰ ਲੈ ਕੇ ਜਾਂ ਜਿਸ ਦਿਨ ਟਾਈਮ ਤੇ ਅਸੀਂ ਲੋਕ ਕਰਨ ਦੇ ਜਿੰਨੀ ਗੱਲ ਨੂੰ ਜਿਹੜੀ ਵੀ ਆਊਗਾ ਮੈਂ ਕੱਲ ਨੂੰ ਉਹਨੂੰ ਉਹ ਨੂੰ ਉਹ ਨੂੰ ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਕਰਦਾ ਹਾਂ ਜਿਹੜਾ ਆ ਲੈਂਦੇ ਆ ਪੰਜਾਬ ਦੇ ਪਾੜੀਆਂ ਵਾਲਾ ਸਰਪੰਚ ਸਰਪੰਚ ਸਿੰਘ ਮਾਨ ਜਿੰਦਾਬਾਦ ਜਿੰਦਾਬਾਦ ਪਾੜੀਆਂ ਵਾਲਾ ਸਰਪੰਚ ਸਰਪੰਚ ਸਿੰਘ ਮਾਨ ਜਿੰਦਾਬਾਦ ਜਿੰਦਾਬਾਦ ਮਾਤਾ ਤੇਰੀ ਸੋਤੇ ਕਰਾ ਦੇ ਰਿਹਾ ਲੋਕੇ ਇਕਲਾਮ ਜਿੰਦਾਬਾਦ ਇਕਲਾਮ ਜਿੰਦਾਬਾਦ ਪੰਜਾਬ ਦਾ ਪਤ ਜਿੰਦਾਬਾਦ ਇੱਕ ਵੱਡਾ ਦੋਸਤ ਇੱਕ ਵੱਡਾ ਪੰਜਾਬ ਪਰ ਦੀ ਪਿਆਰ ਜਜ਼ਬਾ ਦੀ ਬਹੁਤ ਮੈਨੂੰ ਇਸ ਹੁੰਦੀ ਹੈ ਕਿ ਲਾਣੀਦਾਰ ਨੇ ਤਾਂ ਮਤਲਬ ਕਹ ਰਿਹਾ ਮੈਂ ਸਭ ਨੂੰ ਸਾਰੇ ਮੈਂਬਰਾਂ ਨੂੰ ਤਸ਼ੀਦ ਕਰਨਾ ਹੈ ਕਿ ਉਹਨਾਂ ਦੇ ਜੀਨ ਸੰਪਰਕ ਦਾ ਉਹਨਾਂ ਨਾਲ ਲਿਖਿਆ ਸਰ ਤੁਸੀਂ ਜੇ ਕੋ ਨਾਲ ਪਰਵਾਹ ਰਿਹਾ ਹੋਗੇ ਤਾਂ ਨਾਲ ਨਾਲ ਨੂੰ ਕਰੇ ਜ਼ਿਆਦਾ ਮੁਸ਼ਕਲ ਨਹੀਂ ਹੋਊਗੀ ਜੇ ਉਹਨੂੰ ਪਰਿਵਾਰ ਨੂੰ ਪਤਾ ਹੋਵੇ ਕਿ ਸਾਡੇ ਘਰੇ ਕੀ ਘਟ ਹੈ ਤੇ ਉਹ ਤੁਮ ਅਗਨਾ ਕਰੀਏ ਸਾਡੇ ਘਰੇ ਕੀ ਹੈਗਾ ਉਸ ਵਰਤੀ ਉਸ ਤੇ ਕੰਮ ਤੇ ਰੱਖੋ ਜੀ ਸਾਰੇ ਸਤਿ ਸਾਕ ਤੇ ਅਸੀਂ ਸਾਰੇ ਇੱਥੇ ਰਾਮ ਨਾਣਾ ਹਾਣਾ ਹੁਣ ਪਸੰਦ ਵੀਡੀਓ ਵਾਲਾ ਬ੍ਰਾਹਮਣ ਕਿਹਨੂੰ RAMNAG RAMNARAN ਜਣਾ ਔਰ ਇਹ ਤਾਂ ਚਿਆਣਾ ਸਾਡੇ ਨਾਲ ਅੱਜ ਤੋਂ ਹੁਣ ਕੋਈ ਅਸੀਂ ਗੱਲ ਨਹੀਂ ਅਸੀਂ ਖੂਬਸੂਰਤ ਹਸਬੰਦ ਨੂੰ ਵੀ ਕਹਿ ਚੱਕਾ ਰੱਖਿਆ ਸੀ ਤੇ ਫਿਰ ਕੋਟ ਨੇ ਵੀ ਕਿਆ ਕਰੂ ਇਹ ਲੋਕਾਂ ਨੂੰ ਪਸੰਦ ਨਹੀਂ ਹੈਗਾ ਫੈਸਲਾ ਦਾ ਤੁਸੀਂ ਚੈਲੰਜ ਕਰਦੇ ਹੋ ਅਸੀਂ ਕਹਿ ਨਹੀਂ ਦਿੰਦੇ ਤੁਹਾਨੂੰ RAMNA ਮੈਂ ਰੋਸਾ ਕਰਦਾ ਔਰ ਆ ਪਹਿਲਾਂ ਫੈਸਲਾ ਕਰ ਤੋ ਹਿਕਰੀ ਫੇਰੇ ਤੋਂ ਕਿਨਾਂ ਨਹੀਂ ਜਾਉਂਦਾ ਮੈਂ ਮਾਲਵੇ ਨਾ ਮੈਂ ਮੱਸ ਮਾਨ ਸਰ ਜੀ ਮੈਨੂੰ ਪਤਾ ਨਹੀਂ ਪਾਣੀ ਦੀ ਕਿੱਡੀ ਵਿੱਚ ਪਾਣੀ ਦੀ ਕਿੰਨੇ ਕਾ ਬਹੁਤ ਆ ਮੈਂ ਐਵੇਂ ਨਹੀਂ ਬੈਠਾ ਹੈ ਤੁਸੀਂ ਪਰ ਮੈਂ ਕੋਈ ਰੱਖ ਲੋ ਆਪਣਾ ਕੋਈ ਦਸਤਾਵਜ਼ ਕਮੇਟੀ ਬਣਾ ਕੇ ਦੱਸ ਦਸ ਨਵੰਬਰ ਪਹਾਂ ਕੇ ਤੇ ਨਾਲ ਇੰਟਰਚ ਰੋਪ ਗਰੁੱਪ ਬਣਾ ਲੋ ਅੱਜ ਵੀ ਸਰ ਸਾਥੀ ਕਰ ਗਾਫ ਮਿੰਟ ਚਾਹੀਦੀ ਐ ਨਹੀਂ ਬੰਦਾ ਸਰ ਕਿੰਪਸਾ ਬੰਦੋ ਪਹਿਲਾ ਲੱਗੇ ਉਧਰਲੇ ਪਿੰਡਾਂ ਦੇ ਲੋਕਾਂ ਨੇ ਨਹੀਂ ਕੋਈ ਅੰਕ ਇਸ ਕਰੇ पर रा करणी आहे पाणीअ जी कुझु पहिरियों तुंहिंजी